ਪਹਿਲਾ ਇਤਰਾਜ਼ ਹੈ ਕਿ ਪੰਜਾਬ ਦੀ ਪਹਿਚਾਨ ਸਦੀਆਂ ਤੋਂ ਹੀ ਜੈ ਜਵਾਨ ਤੇ ਜੈ ਕਿਸਾਨ ਨਾਲ ਹੈ ਤੁਸੀਂ ਵੇਖਿਆ ਇਸੇ ਮਹੀਨੇ ਦੀ 13 ਤਰੀਕ ਨੂੰ ਪਟਿਆਲੇ ਦੇ ਵਿੱਚ ਇੱਕ ਸਰਵਿੰਗ ਇੰਡੀਅਨ ਆਰਮੀ ਦੇ ਕਰਨਲ ਪੀਐਸ ਕਰਨਲ ਕਰਨ ਚਾਹੁੰਦਾ ਨਹੀਂ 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 ਸੋਸ 14 ਕਰਨਲ ਪੀਐਸ ਬਾਠ ਉਹਨਾਂ ਦਾ ਬੇਟਾ ਜੋ ਪੰਜਾਬ ਪੁਲਿਸ ਦੇ 12-13 ਅਫਸਰਾਂ ਨੇ ਜਿਹੜੇ ਪਤਾ ਲੱਗਾ ਕੋਈ ਐਨਕਾਊਂਟਰ ਤੋਂ ਆਏ ਸੀ ਰਾਤ ਦੇ ਵੇਲੇ ਸ਼ਰਾਬ ਵਿੱਚ ਪੂਰੇ ਤੁੱਤੇ ਸਨ ਸਰਵਿੰਗ ਕਰਨਰ ਨਾਲ ਮਿਸਬੀਹੇਵ ਕੀਤਾ ਕੁੱਟਮਾਰ ਉਹਦੇ ਨਾਲ ਕੀਤੀ ਗਈ ਸਾਰ ਨੂੰ ਪਹਿਲਾ ਪੰਜਾਬ ਦੇ ਤੇ ਹਿੰਦੁਸਤਾਨ ਦੇ ਆਰਮਡ ਫੋਰਸਸ ਦੀ ਪ੍ਰੈਸ਼ਰ ਦੇਣ ਕਈ ਦਿਨ ਬਾਅਦ ਭਗਵੰਤ ਮਾਨ ਨੇ ਇੱਕ ਮੈਜਿਸਟਰੇਲ ਇਨਕੁਆਰੀ ਦਾ ਆਰਡਰ ਕੀਤਾ ਤੁਸੀਂ ਵੇਖੋ ਕੇਜਰੀਵਾਲ ਇੱਥੇ ਸੀ ਇੱਕ ਸ਼ਬਦ ਕੇਜਰੀਵਾਲ ਆਪ ਦੇ ਕਨਵੀਨਰ ਨੇ ਕਰਨਲ ਸਾਹਿਬ ਦੀ ਜਿਹੜੀ ਕੋਟਾਪਾ ਹੋਇਆ ਉਹਨਾਂ ਦਾ ਉਹਨਾਂ ਦੇ ਲੜਕੇ ਦਾ ਇੱਕ ਸਟੇਟਮੈਂਟ ਨਹੀਂ ਦਿੱਤੀ ਇਹਨਾਂ ਦੇ ਮੁੱਖ ਮੰਤਰੀ ਨੇ ਇੱਕ ਸਟੇਟਮੈਂਟ ਨਹੀਂ ਦਿੱਤੀ ਅੱਜ ਦੇ ਦਿਨ ਤੱਕ ਕੋਈ ਸਟੇਟਮੈਂਟ ਨਹੀਂ ਆਈ ਤੇ ਜਿਹੜੇ ਅਫਸਰ ਹੈ ਨੇ ਅਨਫੋਰਚੂਨੇਟ ਹੈ ਉਹਨਾਂ ਅਫਸਰਾਂ ਦੀ ਅਸੀਂ ਰਿਜੈਕਟ ਕਰਨੇ ਆ ਜਿਹੜੀ ਮੈਜਿਸਟ੍ਰੀਅਲ ਇਨਕੁਆਰੀ ਹੈ ਅਸੀਂ ਚਾਹੁੰਦੇ ਹਾਂ ਕਿ ਸਰਵਿੰਗ ਕਿਸੇ ਜੱਜ ਤੇ ਕੋਰੋਂ ਹਾਈ ਕੋਰਟ ਦੇ ਜਾਂ ਸਰਵਿੰਗ ਜੇ ਸਰਵਿੰਗ ਨਹੀਂ ਤੇ ਰਿਟਾਇਰਡ ਜੱਜ ਕੋ ਟਾਈਮ ਬਾਉਂਡ ਜਿਹੜੀ ਇੱਕ ਹਫਤੇ ਦੇ ਵਿੱਚ ਇਨਕੁਆਰੀ ਮੁਕੰਮਲ ਹੋ ਕੇ ਚਾਰजेस ਫਰੇਮ ਕੀਤੇ ਜਾਣ ਇਹ ਸਾਰੇ ਅਫਸਰ 12 ਜਾਂ 13 ਜਿੰਨੇ ਵੀ ਹੈ ਨੇ ਉਹਨਾਂ ਦੀ ਗ੍ਰਿਫਤਾਰੀ ਹੋਏ ਗ੍ਰਫਤਾਰੀ ਤੋਂ ਬਾਅਦ ਇਹਨਾਂ ਦੀ ਡਿਸਮਿਸਲ on the same lines ਜਿਸ ਤਰ੍ਹਾਂ AIG ਜਿਹੜਾ ਡਰੱਗਸ ਦੇ ਵਿੱਚ ਜਿਹਦੀ ਗ੍ਰਫਤਾਰੀ ਨਹੀਂ ਹੋ ਸਕੀ ਜਿਹਨੂੰ ਇਹਨਾਂ ਡਿਸਮਿਸ ਕੀਤਾ ਰਾਜੀਤ ਸਿੰਘ ਹੁੰਦਲ ਤੇ ਜਾਂ ਗੁਰਸ਼ੇਰ ਸਿੰਘ ਸੰਧੂ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹਨੇ ਕਰਾਈ ਸੀ CIA ਖਰੜ ਦੇ ਵਿੱਚ ਉਹਨਾਂ ਹੀ ਗਰਾਉਂਡਸ ਤੇ ਇਹ 12 13 ਜਿੰਨੇ ਵੀ ਅਫਸਰ ਹੈ ਨੇ ਇਹਨਾਂ ਦੀ ਡਿਸਮਿਸਲ ਹੋਣੀ ਚਾਹੀਦੀ ਕਿਉਂਕਿ ਇੱਕ ਸਿੱਖ ਸਰਵਿੰਗ ਕਰਨਲ ਇੱਕ ਸਿੱਖ ਬਜੋਰੀਟੀ ਸੂਬੇ ਦੇ ਵਿੱਚ ਜੋ ਦੇ ਨਾ ਕੰਮ ਕੀਤਾ ਗਿਆ ਅਸੀਂ ਕਿਸ ਕਿਸਮ ਦਾ ਮੈਸੇਜ ਦੇਣਾ ਚਾਹੁੰਦੇ ਐ ਸੋ ਪਹਿਲੀ ਗੱਲ ਤੇ ਜਵਾਨਾਂ ਦੀ ਹੈ ਦੂਸਰੀ ਗੱਲ ਕਿਸਾਨਾਂ ਦੀ ਹੈ ਦੇਖੋ ਮੈਂ ਇੱਕ ਸਾਫ਼ ਤੌਰ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਇਹ ਚਾਰਜ ਲਗਾ ਰਿਹਾ ਭਗਵੰਤ ਕਿ ਜਦੋਂ ਇਹਨਾਂ ਨੂੰ ਜ਼ਰੂਰਤ ਸੀ ਇਹਨਾਂ ਨੇ ਬਕਾਇਦਾ ਤੌਰ ਮਨੂਵਰ ਕੀਤਾ ਕਿ ਜਿਹੜਾ ਧਰਨਾ ਹੈ ਇਹ ਦੋਨੋਂ ਬਾਰਡਰਸ ਤੇ ਲਗਾਇਆ ਹੈ ਤੇ ਮੈਂ ਵੀ ਗੱਲ ਕਲੈਰੀਫਾਈ ਕਰਨਾ ਚਾਹਨਾ ਇਹ ਜਿਹੜਾ ਬਾਰਡਰ ਰੋਕੇ ਨੇ ਕਿਸਾਨਾਂ ਨੇ ਨਹੀਂ ਰੋਕੇ ਹਰਿਆਣੇ ਦੀ ਸਰਕਾਰ ਨੇ ਰੋਕੇ ਇਹ ਜੇ ਬੈਰੀਅਰਸ ਲੱਗੇ ਸੀ ਹਰਿਆਣੇ ਦੀ ਸਰਕਾਰ ਵੱਲੋਂ ਲੱਗੇ ਸੀ ਮੈਂ ਵੀ ਗੱਲ ਸਾਫ਼ ਤੌਰ ਤੇ ਦੱਸਣਾ ਚਾਹਨਾ ਕਿਸਾਨਾਂ ਨੇ ਕਈ ਵਾਰ ਇਹਨਾਂ ਦੇ ਲੀਡਰਾਂ ਨੇ ਪੇਸ਼ਕਸ਼ ਵੀ ਕੀਤੀ ਸੀ ਕਿ ਅਸੀਂ ਰਸਤੇ ਦੇ ਅਸੀਂ ਸਾਈਡ ਤੇ ਬੈਠ ਜਾਂਦੇ ਆ ਤੇ ਤੁਸੀਂ ਆਪਣੀ ਟ੍ਰੈਫਿਕ ਖੋਲ ਲਓ ਤੇ ਕੰਮ ਚੱਲ ਜਾਂਦੋ ਸੋ ਇਹ ਸਾਫ਼ ਤੌਰ ਤੇ ਇਹ ਜਿਹੜਾ ਐਕਸ਼ਨ ਕੀਤਾ ਜੇ ਇਹ ਐਕਸ਼ਨ ਕੇਜਰੀਵਾਲ ਸਾਹਿਬ ਜਿਹੜੇ ਵਿਪਾਸਨਾ ਤੇ ਆਏ ਸੀ ਵਿਪਾਸਨਾ ਨਹੀਂ ਇਹ ਜਿਹੜੀ ਲੁਧਿਆਣੇ ਵੈਸਟ ਦੀ ਇਲੈਕਸ਼ਨ ਨੇ ਇਹ ਉਹਦੇ ਨਾਲ ਬੰਦੇ ਨਜ਼ਰ ਰੱਖਦਾ ਹੋਇਆ ਅਸੀਂ ਪਹਿਲੇ ਪੁੱਛਣਾ ਚਾਹੁੰਦੇ ਆ ਇਹ ਸਾਲ ਤੋਂ ਵੱਧ ਮਾਨ ਸਾਹਿਬ ਇਹ ਧਰਨੇ ਤੇ ਬੈਠੇ ਰਹੇ ਕਈ ਤੁਹਾਡੀਆਂ ਮੀਟਿੰਗਸ ਹੋਈਆਂ ਤੁਸੀਂ ਧਰਨਾ ਜੇ ਚੁਕਵਾਣਾ ਹੀ ਸੀ ਤੇ ਚੁਕਵਾਣ ਦੇ 20 ਤਰੀਕੇ ਨੇ ਸਰਕਾਰ ਦੇ ਕੋਲ ਸਰਕਾਰ ਦਾ ਕੰਮ ਹੁੰਦਾ ਬੇਈਮਾਨੀ ਨਹੀਂ ਕਰਨੀ ਇਮਾਨਦਾਰੀ ਨਾਲ ਗੱਲ ਕਰਨੀ ਸਟੈਂਡ ਲੈ ਕੇ ਗੱਲ ਕਰਨੀ ਤੁਸੀਂ ਇੱਕ ਪਾਸੇ ਸੱਦਾ ਦੇ ਕੇ ਆਪਣੇ ਕੋ ਸਾਦੇ ਹੋ ਤੇ ਪੰਜਾਬ ਦਾ ਤੇ ਕਰਤਾਰੀ ਹੈ ਨਹੀਂ ਪੰਜਾਬ ਦਾ ਕਰਤਾਰ ਤੇ ਹੈ ਕਿ ਜੇ ਤੁਹਾਡਾ ਵੱਡੇ ਤੋਂ ਵੱਡਾ ਵਿਰੋਧੀ ਵੀ ਤੁਹਾਡੇ ਘਰ ਕਿਸੇ ਟਾਈਮ ਮੁਲਾਕਾਤ ਕਰਨ ਵਾਸਤੇ ਜਾਂ ਸ਼ਰਨਵਾਸੇ ਆਂਦਾ ਹੈ ਤੇ ਤੁਸੀਂ ਬੈਠੇ ਛੁਰਾ ਨਹੀਂ ਮਾਰਦੇ ਤੁਸੀਂ ਲੀਡਰਸ ਗੱਲਬਾਤ ਦੇ ਬਹਾਨੇ ਕਿਸਾਨਾਂ ਦੇ ਮੁੱਦਿਆਂ ਤੇ ਚੰ디ਗੜ੍ਹ ਜਾਂਦੇ ਹੋ ਫਿਰ ਤੁਹਾਡੀ ਪੁਲਿਸ ਡਿਟੇਨ ਕਰਦੀ ਹੈ ਦੂਜੇ ਪਾਸੇ ਤੁਸੀਂ 2 ਦਿਨ ਪਹਿਲੇ ਦੀਆਂ ਤਿਆਰੀਆਂ ਕੀਤੀਆਂ ਹੁੰਦੀਆਂ ਹਜ਼ਾਰਾਂ ਪੁਲਿਸ ਅਫਸਰ ਜਿਹੜੇ ਨੇ ਤੇ ਸਿਪਾਈ ਜਿਹੜੇ ਨੇ ਕਨਸਟੇਬਲਰੀ ਸਾਰੀ ਜਿਹੜੀ ਹੈ ਇਹ ਆਲਰੇਡੀ ਤਿਆਰ ਸੀ ਸੋ ਸਾਡਾ ਇਹ ਕਹਿਣਾ ਹੈ ਕਿ ਵੱਡਾ ਧਰੋ ਕੀਤਾ ਗਿਆ ਕਿਸਾਨੀ ਨਾਲ ਖੇਤ ਮਜ਼ਦੂਰਾਂ ਦੇ ਨਾਲ ਜਦੋਂ ਵੋਟਾਂ ਦੀ ਲੋੜ ਸੀ ਆ ਸਾਡੇ ਕੋਲ ਤਖਤੀਆਂ ਪਈਆਂ ਨੇ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਵੀ ਕਿਸਾਨਾਂ ਦੇ ਇਕੱਠਾਂ ਵਿੱਚ ਬੈਠੇ ਨੇ ਮਾਨ ਸਾਹਿਬ ਦੀਆਂ ਫੋਟੋਆਂ ਵੀ ਹੈ ਨੇ ਅਮਨੂ ਰੋੜਾ ਜੀ ਦੀਆਂ ਵੀ ਹੈ ਨੇ ਸੰਮਾ ਸਾਹਿਬ ਵੀ ਸਪੀਕਰ ਸਾਹਿਬ ਬੈਠੇ ਨੇ ਤੇ ਅਮਨੂ ਰੋੜਾ ਜੀ ਬੈਠੇ ਤੇ ਹੁਣ ਇੱਕ ਸ਼ਬਦ ਨਹੀਂ ਬੋਲੇ ਤੇ ਜਦੋਂ ਲੁਧਿਆਣੇ ਦੀ ਵੋਟਾਂ ਪੈ ਗਈਆਂ ਉਥੋਂ ਦੀਆਂ ਵੋਟਾਂ ਵਟੋਰ ਲੀਆਂ ਤੇ ਲਗਾਤਾਰ ਸਾਡੇ ਵਪਾਰੀ ਵਰਗ ਦਾ ਪਿਛਲੇ 3 ਸਾਲ ਦੇ ਬਾਰਡਰ ਬੰਦ ਨੇ ਕਦੀ ਉਦੋਂ ਤੇ ਮਾਨ ਸਾਹਿਬ ਕਦੀ ਬੋਲੇ ਨਹੀਂ ਕਦੀ ਵਪਾਰੀਆਂ ਨਾਲ ਮੀਟਿੰਗ ਨਹੀਂ ਕੀਤੀ ਕੋ ਕੋਈ ਕਿਸਾਨ ਯੂਨੀਅਨ ਤੇ ਵਪਾਰੀਆਂ ਦੀ ਇਕੱਠੇ ਮੀਟਿੰਗ ਕਰਕੇ ਕਹਿਣਾ ਚਾਹੀਦਾ ਸੀ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ ਕਿਰਪਾ ਕਰਕੇ ਤੁਸੀਂ ਆਪਣਾ ਧਰਨਾ ਉਹ ਵੀ ਜਾਰੀ ਰੱਖ ਸਕਦੇ ਬਟ ਟ੍ਰੈਫਿਕ ਨਾ ਰੋਕੀ ਜਾਏ ਬੜ ਬਕਾਇਦਾ ਤੌਰ ਮਿਲੀ ਭੁਗਤ ਦੇ ਨਾਲ ਤੇ ਤੁਹਾਨੂੰ ਇਸ ਗੱਲ ਦਾ ਵੀ ਇਲਮ ਹੋਏਗਾ ਕੁਝ ਰਿਟਾਇਰਡ ਪੁਲਿਸ ਦੇ ਅਫੀਸ਼ਰਜ਼ ਨੇ ਜਿਹੜੇ ਪੰਜਾਬ ਸਰਕਾਰ ਵਾਸਤੇ ਕੰਮ ਕਰਦੇ ਨੇ ਕਿਤੇ ਧਰਨਾ ਲਵਾਣਾ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਨੇ ਕੁਝ ਹੋਰ ਵੀ 19 ਕੀ ਕਰਨੀ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਸੋ ਜੋ ਕੁਝ ਅੱਜ ਹੋ ਰਿਹਾ ਹੈ ਬੜਾ ਅਨਫੋਰਚੂਨੇਟ ਹੈ ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ ਤੁਸੀਂ ਵੇਖੋ ਉਸੇ ਪੁਲਿਸ ਦੇ ਨਾਲ ਪਹਿਲੇ ਮਿਲਟਰੀ ਦੇ ਅਫਸਰ ਕਟਾਏ ਗਏ ਨੇ ਉਸੇ ਨਾਲ ਹੀ ਹੁਣ ਕਿਸਾਨ ਯੂਨੀయన్స్ ਦੇ ਜਿਹੜੇ ਲੀਡਰ ਨੇ ਉਹ ਡਿਟੇਨ ਵੀ ਕਰਾਇਆ ਗਿਆ ਤੇ ਬਾਕੀਆਂ ਦਾ ਸਮਾਨ ਵੀ ਚਕਾਇਆ ਗਿਆ ਸਮਾਨ ਤੋੜਿਆ ਵੀ ਗਿਆ ਸੋ ਇਸ ਗੱਲ ਕਾਰਨ ਇਸ ਗੱਲ ਦਾ ਸਖਤ ਇਤਰਾਜ਼ ਕਰਦੇ ਹੋਏ ਤੇ ਦੂਸਰਾ ਹੈ ਕਿ ਹਰ ਪਾਸੇ ਗਵਰਨਮੈਂਟ ਫੇਲ ਹੋਈ ਜਿੰਨੇ ਵਾਦੇ ਸੀ ਅਸੀਂ ਅੱਜ ਆਂਦੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ ਕੇਜਰੀਵਾਲ ਦੇ ਤੇ ਭਗਵੰਤ ਦੇ ਸਾਰੇ ਵਾਦੇ ਪਾਵੇਂ ਬਰਗਾੜੀ ਬਹਿਬਲ ਕਲਾਂ ਨਾ ਹੋਏ ਪਾਵੇਂ ਮਾਈਨਿੰਗ ਦਾ ਮੁੱਦਾ ਹੋਏ ਪਾਵੇਂ ਕ腐ਪਸ਼ਨ ਦਾ ਮੁੱਦਾ ਹੋਏ ਪਾਵੇਂ ਸਰਕਾਰੀ ਮੁਲਾਜ਼ਮਾਂ ਦੇ ਨਾਲ ਕੀਤੇ ਹੋਏ ਵਾਦੇ ਹੋਣ ਅੱਜ ਵੱਡੇ ਪੈਮਾਨੇ ਤੇ ਪੈਣਾ ਵੀ ਇੱਥੇ ਆਪਣਾ ਅਤਰਾਜ ਜਤਨ ਆ ਰਹੀਆਂ 3 ਸਾਲ ਹੋ ਗਏ ਵਾਦਾ ਕੀਤੇਆਂ ਨੂੰ ਪਹਿਲੇ 1000 ਰੁਪਏ ਦਾ ਵਾਦਾ ਕੀਤਾ ਹਰ ਪੰਜਾਬ ਦੀ ਸਾਡੀ ਭੈਣ ਮਾਤਾ ਸਾਡੀਆਂ ਬੱਚੀਆਂ ਜਿੰਨੀਆਂ ਵੋਟਰ ਨੇ ਉਹਨੂੰ 1000 ਰੁਪਏ ਦਿਆ ਕਰਾਂਗੇ ਜਦੋਂ ਪਾਰਲੀਮੈਂਟ ਆ ਗਈ ਉਦੋਂ ਕਹਿੰਦਾ ਚਲੋ ਸਾਨੂੰ ਮਾਫੀ ਦਿਓ ਸਾਡੇ ਕੋਲ ਪੈਸਿਆਂ ਦਾ ਪ੍ਰਬੰਧ ਨਹੀਂ ਹੋਇਆ ਪਾਰਲੀਮੈਂਟ ਟੱਪਦੇ 1100 ਰੁਪਏ ਦੇ ਦੇਾਂਗੇ ਅੱਜ ਤਿੰਨ ਸਾਲ ਤੋਂ ਉੱਤੇ ਹੋ ਚੁੱਕੇ ਨੇ 1 ਰੁਪਿਆ ਕਿਸੇ ਨੂੰ ਦਿੰਦਾ ਬਾਈ ਜੀ ਇਸ ਤਰ੍ਹਾਂ ਜਿਹੜਾ ਮੋਰਚਾ ਚਕਾਉਣ ਦੀ ਗੱਲਬਾਤ ਆ ਉਹਦੇ ਤਰਕ ਇਹ ਦਿੱਤਾ ਕਿ ਪੰਜਾਬ ਚ ਫਾਈਨੈਂਸ਼ੀਅਲ ਲਾਸ ਹੋ ਰਿਹਾ ਸੀ ਤੇ ਨਾਲ ਨਾਲ ਨੌਜਵਾਨ ਨਸ਼ੇ ਚ ਪੈ ਰਹੇ ਸੀ ਸਰਕਾਰ ਆਦਿ ਇਸ ਦਾ ਵਪਾਰੀ ਅੰਦਰ ਹੋ ਰਿਹਾ ਹੈ ਤਰਕ ਦੇ ਰਿਹਾ ਅਸੀਂ ਦਾ ਤਰਕ ਤੁਹਾਨੂੰ ਕਿਵੇਂ ਲੱਗ ਰਿਹਾ ਜੀ ਮੇਰੇ ਕੋ ਗੱਲ ਇਸ ਤਰ੍ਹਾਂ ਹੈ ਪਹਿਲੇ ਆਪਾਂ ਨਸ਼ੇ ਦੇ ਤਰਕ ਤੇ ਆ ਜੀਏ ਛੋਟੀਆਂ ਮੱਛੀਆਂ ਦੇ ਘਟ ਆਏ ਜਾ ਰਹੇ ਨੇ ਛੋਟੇ ਡੀਲਰਸ ਉਹ ਵੀ ਮੇਨ ਘਰ ਨਹੀਂ ਉਹ ਵੀ ਜਿਹੜੇ ਕਿਤੇ ਪਿੰਡ ਦੇ ਵਿੱਚ ਪੱਠੇ ਪਾਣ ਵਾਲੀ ਛੋਟੀ ਜੀ ਵੀ ਹਲੀ ਆ ਉਹਦਾ ਕੋਟਾ ਢਾ ਕੇ ਇੱਕ ਪਰਸੈਪਸ਼ਨ ਬਿਲਡ ਕਰਨ ਦੀ ਕੋਸ਼ਿਸ਼ ਮੈਂ ਪੁੱਛਣਾ ਚਾਹਨਾ ਜਿਹੜਾ AIG ਰਾਜਜੀਤ ਸਿੰਘ ਹੁੰਦਲ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਨੌਕਰੀਓ ਕੱਢਿਆ ਗਿਆ ਤੇ ਮੇਰਾ ਇਹ ਵੀ ਦਾਅਵਾ ਹੈ ਕਿ ਉਸ ਨੂੰ ਪੰਜਾਬ ਚੋਂ ਤੇ ਹਿੰਦੁਸਤਾਨ ਤੋਂ ਭਜਾਇਆ ਵੀ ਪੰਜਾਬ ਪੁਲਿਸ ਤੇ ਇਸੇ ਸਰਕਾਰ ਨੇ ਉਹਦਾ ਘਰ ਅਜੇ ਤੱਕ ਕਿਉਂ ਨਹੀਂ ਢਾਇਆ ਜੀ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਡਿਸਮਿਸਟ AIG ਉਹਨੂੰ ਪਹਿਲੇ ਭਜਾਇਆ ਗਿਆ 2 ਸਾਲ ਦੀ ਉਹਦੀ ਗ੍ਰਿਫਤਾਰੀ ਕੋਈ ਨਹੀਂ ਹੋਈ ਉਹਦਾ ਘਰ ਵੀ ਇੱਥੇ ਗੁਰਸ਼ੇਰ ਸਿੰਘ ਸੰਧੂ ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੀਆਈਏ ਖਰੜਚ ਕਰਾਈ ਉਹਦਾ ਘਰ ਵੀ ਇੱਥੇ ਆ ਉਹਦਾ ਘਟਾਓ ਇੱਕ ਇੱਕ ਦੋ ਦੋ ਕਮਰਿਆਂ ਵਾਲਿਆਂ ਦੇ ਘਟਾ ਕੇ ਪਰਸੈਪਸ਼ਨ ਬਿਲਡ ਕਰ ਗਏ ਤੇ ਸਾਡਾ ਵੇਖੋ ਪਹਿਲੇ ਦਾ ਦਾਅਵੇ ਤੇ ਅੱਜ ਵੀ ਹੈ ਪੰਜਾਬ ਪੁਲਿਸ ਦੀ ਦੇਖਰੇਖ ਥੱਲੇ ਸਾਰਾ ਡਰਗ ਵਿਖ ਰਿਆ ਦੁਨੀਆ ਭਰ ਚ ਜਿੱਥੇ ਵੀ ਡਰਗਸ ਵੱਡਾ ਧੰਦਾ ਭਾਵੇਂ ਮੈਕਸੀਕੋ 'ਚ ਹੈ ਭਾਵੇਂ ਵੈਨਿਊਜ਼ੁਐਲਾ 'ਚ ਭਾਵੇਂ ਪਨਾਮਾ 'ਚ ਭਾਵੇਂ ਅੱਜ ਪੰਜਾਬ ਦੇ ਵਿੱਚ ਇਹਨੂੰ ਡਾਇਰੈਕਟਲੀ ਸਿੱਧੇ ਤੌਰ 'ਤੇ ਹਰ ਥਾਣੇਦਾਰ ਜਾਣਦਾ ਹੈ ਹਰ ਗਲੀ ਦੇ ਵਿੱਚ ਪਿੰਡ ਦੇ ਵਿੱਚ ਹਰ ਕੋਚੇ 'ਚ ਡਰ ਕਿੱਥੇ ਵਿਕ ਰਿਹਾ ਸੋ ਇਹ ਸਾਰਾ ਟੋਟਲ ਡਰਾਮਾ ਕੀਤਾ ਜਾ ਰਿਹਾ ਹੈ ਵਪਾਰੀਆਂ ਦੀ ਇੱਕ ਮਾਹੌਲ ਕ੍ਰੀਏਟ ਕਰਨ ਵਾਸਤੇ ਲੁਧਿਆਣਾ ਵਿਅਸਤੀਆਂ ਵੋਟਾਂ ਲੈਣ ਵਾਸਤੇ ਆਹ ਕੰਮ ਕਰ ਦਿੱਤਾ ਗਿਆ ਜੀ ਅਸੀਂ ਚਾਹਨੇ ਹਾਂ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਅਸੀਂ ਸੋਫਿਸਟਿਕੇਟਿਡ ਜਾਣਿਆ ਕਿ ਪੰਜਾਬ ਦੀਆਂ ਸੜਕਾਂ ਖਾਲੀ ਰਹਿਣੀਆਂ ਚਾਹੀਦੀਆਂ ਟਰੈਵਲ ਵਾਸਤੇ ਬਿਜ਼ਨਸ ਵਾਸਤੇ ਅਸੀਂ ਨਹੀਂ ਚਾਹਦੇ ਪੰਜਾਬ ਦੀ ਰੇਲਵੇ ਲਾਈਨਸ ਜਾਂ ਸੜਕਾਂ ਬੰਦ ਕੀਤੀਆਂ ਜਾਣ ਬੱਡੇ ਡੈਮੋਕਰੈਟਿਕ ਦੇਸ਼ ਹੈ ਡੈਮੋਕਰੈਟਿਕ ਦੇਸ਼ ਚ ਪੀਸਫੁਲੀ ਆਪਣੀ ਗੱਲ ਕਹਿਣ ਦਾ ਹੱਕ ਇਹ ਕਿਸਾਨ ਮੈਂ ਤੁਹਾਨੂੰ ਦੱਸਣ ਲੱਗਾ ਪਿਛਲੇ ਬਿਆਨ ਕਰ ਲੋ ਕਿਸਾਨ ਯੂਨੀਅਨਸ ਨੇ ਖੁਦ ਇਹਨਾਂ ਨੂੰ ਇਹ مشਵਰਾ ਦਿੱਤਾ ਸੀ ਕਿ ਅਸੀਂ ਸਾਈਡ ਤੇ ਬਹਿ ਜਾਂਦੇ ਹਾਂ ਤੁਸੀਂ ਟ੍ਰੈਫਿਕ ਚਲਾ ਲਓ ਅਸੀਂ ਆਪਣਾ ਧਰਨਾ ਵੀ ਔਨ ਰੱਖਾਂਗੇ ਤਾਂ ਤੁਸੀਂ ਆਪਣਾ ਟਰੈਵਲ ਦਾ ਕੰਮ ਜਿਹੜਾ ਉਥੇ ਵਪਾਰ ਦਾ ਕੰਮ ਹੈ ਅਸੀਂ ਕਿਸੇ ਕਸਮ ਦੀ ਹਸੂਵਿਧਾਨੀ ਕਰਨਾ ਚਾਹੁੰਦੇ ਜੇ ਬੰਦ ਹੋਇਆ ਮੈਂ ਅੱਜ ਪੁੱਛਣਾ ਚਾਹਨਾ ਭਗਵਨ ਜੀ ਨੂੰ ਮਾਨ ਸਾਹਿਬ ਤੁਸੀਂ ਇਧਰੋਂ ਖਨੌਰੀ ਤੋਂ ਤੇ ਸ਼ੰਭੂ ਤੋਂ ਇਹਨਾਂ ਦੇ ਕਿਸਾਨ ਯੂਨੀਅਨਸ ਦੇ ਆ ਜਿਹੜੇ ਤੰਬੂ ਨੇ ਚੁੱਕਦੇ ਹੋ ਅਗਲੇ ਪਾਸੇ ਸੈਣੀ ਸਾਹਿਬ ਚੁੱਕ ਦਿੰਦੇ ਨੇ ਤਾਂ ਬਤਾ ਤੁਹਾਡੀ ਬੜੀ ਕਲੋਜ਼ ਕੋਆਰਡੀਨੇਸ਼ਨ ਹੈ ਤੁਸੀਂ ਪਹਿਲੇ 1 ਸਾਲ ਲਗਾਤਾਰ ਜਦੋਂ 400 ਦਿਨ ਮੋਰਚਾ ਲੱਗਾ ਰਿਹਾ ਕਦੀ ਤੁਸੀਂ ਹਰਿਆਣੇ ਦੇ ਸੀਐਮ ਨਾਲ ਗੱਲ ਕੀਤੀ ਕਿ ਪੀਸਫੁਲੀ ਹਰ ਬੰਦੇ ਦਾ ਹੱਕ ਹੈ ਸਾਨੂੰ ਪਤਾ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਜੋ ਮੋਰਚੇ ਲੱਗੇ ਨੇ ਪੰਜਾਬ ਦੇ ਵਿੱਚ ਇੱਕ ਵੀ ਕਿਸੇ ਕਿਸਾਨ ਵੀਰ ਨੂੰ ਖੇਤ ਮਜ਼ਦੂਰ ਨੂੰ ਕੋ ਲਾਠੀ ਤੱਕ ਨਹੀਂ ਸੀ ਮਾਰੇਗੀ ਪੰਜਾਬ ਦੇ ਵਿੱਚੋਂ ਪੀਸਫੁਲੀ ਬਾਹਰ ਕੱਢ ਦਿੱਤਾ ਗਿਆ ਸੀ ਦਿੱਲੀ ਚੋਂ ਬੈਠੇ ਸੀ ਤੋਂ ਇਸ ਗੱਲ ਕਾਰਨ ਅਸੀਂ ਇਹਦਾ ਵਿਰੋਧ ਕਰਾਂਗੇ ਤਗੜੇ ਹੋ ਕੇ ਆਪਣੇ ਜਿਹੜੀ ਇੱਕ ਜ਼ਿੰਮੇਵਾਰੀ ਐਜ਼ ਅ ਰਿਸਪਾਂਸਿਬਲ ਆਪੋਜੀਸ਼ਨ ਉਹਦਾ ਕੰਮ ਅਸੀਂ ਕਰਾਂਗੇ